ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਯਸਾਯਾਹ ਦਾ ਪੰਜਵਾਂ ਅਧਿਆਇ, ਅੰਗੂਰੀ ਬਾਗ ਦਾ ਗੀਤ। ਪਹਿਲੀ ਆਇਤ। ਮੈਂ ਆਪਣੇ ਬਾਲਮ ਲਈ ਉਹਦੇ ਅੰਗੂਰੀ ਬਾਗ ਦੇ ਵਿਖੇ ਇੱਕ ਪ੍ਰੇਮ ਰਤਾ ਗੀਤ ਗਾਵਾਂ। ਮੇਰੇ ਬਾਲਮ ਦਾ ਇੱਕ ਅੰਗੂਰੀ ਬਾਗ ਇੱਕ ਫਲਦਾਰ ਟਿੱਬੇ ਉੱਤੇ ਹੈ। ਦੂਸਰੀ ਆਇਤ। ਉਹਨੇ ਉਹਨੂੰ ਗੁੱਡਿਆ ਅਤੇ ਉਹਦੇ ਪੱਥਰ ਕੱਢ ਸੁੱਟੇ ਅਤੇ ਉਹਦੇ ਵਿੱਚ ਚੰਗੀਆਂ ਦਾਬਾਂ ਲਾਈਆਂ ਅਤੇ ਉਹਦੇ ਵਿਚਕਾਰ ਇੱਕ ਬੁਰਜ ਉਸਾਰਿਆ, ਨਾਲੇ ਉਸ ਵਿੱਚ ਇੱਕ ਚੁਬਚਾ ਪੁੱਟਿਆ। ਤਾਂ ਉਸ ਉਡੀਕਿਆ ਪਈ ਉਸ ਨੂੰ ਚੰਗੇ ਅੰਗੂਰ ਲੱਗਣ, ਪਰ ਲੱਗੇ ਜੰਗਲੀ ਅੰਗੂਰ। ਤੀਸਰੀ ਆਇਤ। ਹੁਣ ਹੇ ਯਰੂਸ਼ਲਮ ਦੇ ਵਾਸੀਓ ਅਤੇ ਯਹੂਦਾ ਦੇ ਮਨੁੱਖੋ, ਮੇਰਾ ਅਤੇ ਮੇਰੇ ਅੰਗੂਰੀ ਬਾਗ ਦਾ ਫੈਸਲਾ ਕਰੋ। ਚੌਥੀ ਆਇਤ। ਹੋਰ ਮੈਂ ਆਪਣੇ ਬਾਗ ਲਈ ਕੀ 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 ਕਰ ਸਕਦਾ ਹਾਂ ਜੋ ਮੈਂ ਉਹਦੇ ਵਿੱਚ ਨਹੀਂ ਕੀਤਾ? ਜਦ ਮੈਂ ਉਡੀਕਿਆ ਕਿ ਉਸ ਨੂੰ ਚੰਗੇ ਅੰਗੂਰ ਲੱਗਣ, ਤਾਂ ਲੱਗੇ ਤਾਂ ਕਿਉਂ ਜੰਗਲੀ ਲੱਗੇ? ਪੰਜਵੀਂ ਆਇਤ। ਹੁਣ ਮੈਂ ਤੁਹਾਨੂੰ ਦੱਸਦਾ ਹਾਂ ਭਈ ਮੈਂ ਆਪਣੇ ਅੰਗੂਰੀ ਬਾਗ ਨਾਲ ਕੀ ਕਰਨ ਵਾਲਾ ਹਾਂ। ਮੈਂ ਉਹਦੀ ਵਾੜ ਹਟਾ ਦਿਆਂਗਾ ਅਤੇ ਉਹ ਸੜ ਜਾਵੇਗੀ, ਅਤੇ ਮੈਂ ਉਸ ਦੀ ਕੰਧ ਢਾਹ ਸੁੱਟਾਂਗਾ ਅਤੇ ਉਹ ਲਤਾੜੀ ਜਾਵੇਗੀ। ਛੇਵੀਂ ਆਇਤ। ਮੈਂ ਉਸ ਨੂੰ ਉਜਾੜ ਦਿਆਂਗਾ, ਉਹ ਨਾ ਛਾਂਗਿਆ ਨਾ ਗੁੱਡਿਆ ਜਾਵੇਗਾ, ਕੰਡੇ ਤੇ ਕੰਡਿਆਲੇ ਉੱਗਣਗੇ, ਅਤੇ ਮੈਂ ਬੱਦਲਾਂ ਨੂੰ ਹੁਕਮ ਦਿਆਂਗਾ ਭਈ ਉਹ ਉਸ ਉੱਤੇ ਮੀਂਹ ਨਾ ਵਰਾਉਣ। ਸੱਤਵੀਂ ਆਇਤ। ਸੈਨਾ ਦੇ ਯਹੋਵਾ ਦਾ ਅੰਗੂਰੀ ਬਾਗ ਤਾਂ ਇਸਰਾਏਲ ਦਾ ਘਰਾਣਾ ਹੈ ਅਤੇ ਯਹੂਦਾ ਦੇ ਮਨੁੱਖ ਉਸ ਦਾ ਮਨ ਭਾਉਂਦਾ ਬੂਟਾ ਹੈ। ਉਹ ਉਸ ਉਸ ਨਿਆਂ ਨੂੰ ਉਡੀਕਿਆ ਅਤੇ ਵੇਖੋ ਖੂਨ, ਧਰਮ ਨੂੰ ਅਰ ਵੇਖੋ ਦੁਹਾਈ। ਅੱਠਵੀਂ ਆਇਤ। ਹਾਏ ਉਹਨਾਂ ਉੱਤੇ ਜਿਹੜੇ ਘਰ ਨਾਲ ਘਰ ਜੋੜਦੇ ਅਤੇ ਪੈਲੀ ਨਾਲ ਪੈਲੀ ਰਲਾਉਂਦੇ, ਜਦ ਤੋੜੀ ਕੋਈ ਥਾਂ ਨਾ ਰਹੇ ਅਤੇ ਤੁਹਾਨੂੰ ਦੇਸ ਵਿੱਚ ਇਕੱਲੇ ਵਸਣਾ ਪਵੇ। ਨੌਵੀਂ ਆਇਤ। ਸੈਨਾ ਦਾ ਯਹੋਵਾ ਮੇਰੇ ਕੰਨਾਂ ਵਿੱਚ, ਸੱਚਮੁੱਚ ਬਹੁਤ ਸਾਰੇ ਘਰ ਉੱਜੜ ਜਾਣਗੇ, ਵੱਡੇ ਤੇ ਚੰਗੇ ਉਹਦੇ ਬੇਚਿਰਾਗ ਹੋਣਗੇ। ਦਸਵੀਂ ਆਇਤ। ਕਿਉਂ ਜੋ ਦਸ ਕਮਾਊ ਵਾੜੀ ਤੋਂ ਇੱਕ ਮਣ ਅਤੇ ਬੀ ਦੇ ਦਸਾਂ ਟੋਪਿਆਂ ਤੋਂ ਇੱਕ ਟੋਪਾ ਹੋਵੇਗਾ। ਗਿਆਰ੍ਹਵੀਂ ਆਇਤ। ਹਾਏ ਉਹਨਾਂ ਉੱਤੇ ਜਿਹੜੇ ਸਵੇਰੇ ਉੱਠਦੇ ਬੈਠਦੇ ਪਈ ਸ਼ਰਾਬ ਦੇ ਪਿੱਛੇ ਦੌੜਨ, ਜਿਹੜੇ ਸੰਝ ਤੀਕਰ ਠਹਿਰਦੇ ਹਨ ਪਈ ਮੱਦ ਉਹਨਾਂ ਨੂੰ ਮਸਤ ਕਰ ਦੇਵੇ। ਬਾਰ੍ਹਵੀਂ ਆਇਤ। ਉਹਨਾਂ ਦੀਆਂ ਜ਼ਿਆਫ਼ਤਾਂ ਵਿੱਚ ਬਰਬਤ ਤੇ ਸਿਤਾਰ, ਡੱਫ, ਬੰਸਰੀ ਤੇ ਮੱਦ ਤਾਂ ਹਨ, ਪਰ ਉਹ ਯਹੋਵਾ ਦੇ ਕੰਮਾਂ ਦੀ ਪਰਵਾਹ ਨਹੀਂ ਕਰਦੇ, ਨਾ ਉਹਦੀ ਦਸਤਕਾਰੀ ਵੇਖਦੇ ਹਨ। ਤੇਰ੍ਹਵੀਂ ਆਇਤ। ਇਸ ਲਈ ਮੇਰੀ ਪਰਜਾ ਬੇਸਮਝੀ ਦੇ ਕਾਰਨ ਅਸੀਰੀ ਵਿੱਚ ਜਾਂਦੀ ਹੈ, ਉਹਦੇ ਪਤਵੰਤੇ ਕਾਲ ਨਾਲ ਮਰਦੇ ਹਨ ਅਤੇ ਉਹ ਉਹਦੇ ਆਮ ਤਿਹਾਅ ਨਾਲ ਤੜਫਦੇ ਹਨ। ਚੌਦ੍ਹਵੀਂ ਆਇਤ। ਇਸ ਲਈ ਪਤਾਲ ਨੇ ਆਪਣਾ ਹਿਰਸ ਵਿਖਾਈ ਵਧਾਈ ਹੈ ਅਤੇ ਮੂੰਹ ਆਪਣਾ ਮੂੰਹ ਬੇਅੰਤ ਅੱਡਿਆ ਅੱਡਿਆ ਹੈ। ਉਹਦੇ ਬਜ਼ੁਰਗ ਤੇ ਉਹਦੇ ਆਮ, ਅਤੇ ਉਹਦਾ ਰੌਲਾ ਅਰ ਉਹਦੇ ਆਨੰਦੀ ਸਭ ਹੇਠਾਂ ਉਤਰਦੇ ਜਾਂਦੇ ਹਨ। ਪੰਦਰ੍ਹਵੀਂ ਆਇਤ। ਆਦਮੀ ਨਿਵਾਇਆ ਜਾਂਦਾ ਹੈ ਤੇ ਮਨੁੱਖ ਖੱਜਾ ਕੀਤਾ ਜਾਂਦਾ ਹੈ ਅਤੇ ਹੰਕਾਰੀਆਂ ਦੀਆਂ ਅੱਖਾਂ ਅੱਝੀਆਂ ਕੀਤੀਆਂ ਜਾਂਦੀਆਂ ਹਨ।
ਸੋਲ੍ਹਵੀਂ ਆਇਤ। ਪਰ ਸੈਨਾ ਦਾ ਯਹੋਵਾ ਨਿਆਂ ਵਿੱਚ ਉੱਚਾ ਕੀਤਾ ਜਾਂਦਾ ਹੈ ਅਤੇ ਪਵਿੱਤਰ ਪਰਮੇਸ਼ੁਰ ਧਰਮ ਵਿੱਚ ਆਪਣੇ ਆਪ ਨੂੰ ਪਵਿੱਤਰ ਵਿਖਾਉਂਦਾ ਹੈ। ਸਤਾਰ੍ਹਵੀਂ ਆਇਤ। ਤਦ ਲੇਲੇ ਜਾਣੋ ਆਪਣੀ ਜੂਹ ਵਿੱਚ ਚਰਨਗੇ ਅਤੇ ਥੇਹਾਂ ਵਿੱਚ ਪਰਦੇਸੀ ਮੋਟਿਆਂ ਨੂੰ ਖਾਣਗੇ। ਅਠਾਰ੍ਹਵੀਂ ਆਇਤ। ਹਾਏ ਉਹਨਾਂ ਉੱਤੇ ਜਿਹੜੇ ਬਦੀ ਨੂੰ ਝੂਠ ਦਿਆਂ ਰੱਸਿਆਂ ਨਾਲ ਖਿੱਚਦੇ ਹਨ ਅਤੇ ਪਾਪ ਨੂੰ ਗੱਡੇ ਦੀਆਂ ਖੇਜਾਂ ਨਾਲ। ਉੱਨੀਵੀਂ ਆਇਤ। ਜਿਹੜੇ ਆਖਦੇ ਹਨ, ਉਹ ਛੇਤੀ ਕਰੇ, ਉਹ ਆਪਣੇ ਕੰਮ ਨੂੰ ਸ਼ਤਾਬੀ ਕਰੇ, ਤਾਂ ਜੋ ਅਸੀਂ ਉਹ ਨੂੰ ਵੇਖੀਏ। ਇਸਰਾਏਲ ਦੇ ਪਵਿੱਤਰ ਪੁਰਖ ਦਾ ਪ੍ਰਯੋਜਨ ਨੇੜੇ ਆਵੇ, ਭਈ ਅਸੀਂ ਉਹ ਨੂੰ ਜਾਣੀਏ। ਵੀਹਵੀਂ ਆਇਤ। ਹਾਏ ਉਹਨਾਂ ਉੱਤੇ ਜਿਹੜੇ ਬੁਰਿਆਈ ਨੂੰ ਭਲਾਈ ਅਤੇ ਭਲਾਈ ਨੂੰ ਬੁਰਿਆਈ ਆਖਦੇ ਹਨ, ਜਿਹੜੇ ਹਨੇਰ ਨੂੰ ਚਾਨਣ ਦੀ ਥਾਂ ਅਤੇ ਚਾਨਣ ਨੂੰ ਹਨੇਰ ਦੀ ਥਾਂ ਰੱਖਦੇ ਹਨ, ਜਿਹੜੇ ਕੌੜੇ ਨੂੰ ਮਿੱਠੇ ਦੀ ਥਾਂ ਅਤੇ ਮਿੱਠੇ ਨੂੰ ਕੌੜੇ ਦੀ ਥਾਂ ਰੱਖਦੇ ਹਨ। ਇੱਕੀਵੀਂ ਆਇਤ। ਹਾਏ ਉਹਨਾਂ ਉੱਤੇ ਜਿਹੜੇ ਆਪਣੀ ਨਿਗਾਹ ਵਿੱਚ ਸਿਆਣੇ ਹਨ ਅਤੇ ਆਪਣੇ ਖਿਆਲਾਂ ਵਿੱਚ ਵਿਵੇਕੀ ਹਨ। ਬਾਈਵੀਂ ਆਇਤ। ਹਾਏ ਉਹਨਾਂ ਉੱਤੇ ਜਿਹੜੇ ਮੱਧ ਪੀਣ ਵਿੱਚ ਸੂਰਮੇ ਹਨ ਅਤੇ ਸ਼ਰਾਬ ਤਿਆਰ ਕਰਨ ਵਿੱਚ ਸੂਰਬੀਰ ਹਨ। ਤੇਈਵੀਂ ਆਇਤ। ਜਿਹੜੇ ਦੁਸ਼ਟ ਨੂੰ ਵੱਢੀ ਖਾ ਕੇ ਧਰਮੀ ਠਹਿਰਾਉਂਦੇ ਹਨ ਅਤੇ ਧਰਮੀ ਦਾ ਧਰਮ ਉਹਨਾਂ ਤੋਂ ਖੋਹ ਲੈਂਦੇ ਹਨ। ਚੌਵੀਵੀਂ ਆਇਤ। ਇਸ ਲਈ ਜਿਵੇਂ ਅੱਗ ਦੀ ਲਾਟ ਟਾਂਡੇ ਨੂੰ ਖਾ ਜਾਂਦੀ ਹੈ ਅਤੇ ਸੁੱਕਾ ਘਾਹ ਲੰਬ ਵਿੱਚ ਮਿਟ ਜਾਂਦਾ ਹੈ, ਸੋ ਉਹਨਾਂ ਦੀ ਜੜ੍ਹ ਸੜਿਆਂਦ ਵਾਂਝ ਹੋ ਜਾਵੇਗੀ ਅਤੇ ਉਹਨਾਂ ਦੀਆਂ ਕਲੀਆਂ ਧੂੜ ਵਾਂਝ ਉੱਡ ਜਾਣਗੀਆਂ, ਕਿਉਂ ਜੋ ਉਹਨਾਂ ਨੇ ਸੈਨਾ ਦੇ ਯਹੋਵਾ ਦੀ ਵਿਵਸਥਾ ਨੂੰ ਰੱਦਿਆ ਅਤੇ ਇਸਰਾਏਲ ਦੇ ਪਵਿੱਤਰ ਪੁਰਖ ਦਾ ਫਰਮਾਨ ਤੁੱਛ ਜਾਤਾ। ਪੱਚੀਵੀਂ ਆਇਤ। ਇਸ ਲਈ ਯਹੋਵਾ ਦਾ ਕ੍ਰੋਧ ਆਪਣੀ ਪਰਜਾ ਉੱਤੇ ਭੜਕ ਉੱਠਿਆ, ਉਹ ਨੇ ਆਪਣੇ ਹੱਥ ਉਹਨਾਂ ਉੱਤੇ ਚੁੱਕਿਆ ਅਤੇ ਉਹਨੂੰ ਮਾਰਿਆ। ਤਾਂ ਪਹਾੜ ਕੰਬ ਗਏ ਅਤੇ ਉਹਨਾਂ ਦੀਆਂ ਲੋਥਾਂ ਕੂੜੇ ਵਾਲੀ ਕੂੜੇ ਵਾਂਝ ਗਲੀਆਂ ਵਿੱਚ ਸਨ। ਇਹ ਉਹਦੇ ਹੁੰਦਿਆਂ ਵੀ ਉਹਦਾ ਕ੍ਰੋਧ ਨਹੀਂ ਹਟਿਆ, ਸਗੋਂ ਉਹਦਾ ਹੱਥ ਅਜੇ ਚੁੱਕਿਆ ਹੋਇਆ ਹੈ। ਛੱਬੀਵੀਂ ਆਇਤ। ਉਹ ਦੂਰ ਤੋਂ ਕੌਮਾਂ ਲਈ ਝੰਡਾ ਖੜ੍ਹਾ ਕਰੇਗਾ ਅਤੇ ਇੱਕ ਲਈ ਧਰਤੀ ਦੀਆਂ ਹੱਦਾਂ ਤੋਂ ਫੂਕ ਮਾਰੇਗਾ, ਤਾਂ ਵੇਖੋ, ਉਹ ਤੁਰਤ ਫੁਰਤ ਆਉਂਦੀ ਹੈ। ਸਤਾਈਵੀਂ ਆਇਤ। ਉਸ ਵਿੱਚ ਨਾ ਕੋਈ ਥੱਕਦਾ, ਨਾ ਕੋਈ ਠੇਡਾ ਖਾਂਦਾ, ਨਾ ਕੋਈ ਉਂਘਲਾਉਂਦਾ, ਨਾ ਕੋਈ ਸੌਂਦਾ, ਨਾ ਕਿਸੇ ਦਾ ਕਮਰਬੰਦ ਖੁੱਲ੍ਹਦਾ ਹੈ, ਨਾ ਕਿਸੇ ਦੀ ਜੁੱਤੀ ਦਾ ਤਸਮਾ ਟੁੱਟਦਾ ਹੈ। ਅਠਾਈਵੀਂ ਆਇਤ। ਜਿਨ੍ਹਾਂ ਦੇ ਬਾਣ ਤਿੱਖੇ ਹਨ ਤਿੱਖੇ ਅਤੇ ਜਿਨ੍ਹਾਂ ਦੇ ਸਾਰੇ ਧਨੁੱਖ ਕੱਸੇ ਹੋਏ ਹਨ, ਉਹਨਾਂ ਦੇ ਘੋੜਿਆਂ ਦੀਆਂ ਸੁੰਬਾਂ ਚਕਮਕ ਜਿਹੇ ਅਤੇ ਉਹਨਾਂ ਦੇ ਪਹੀਏ ਵਾਵਰੋਲੇ ਜਿਹੇ ਜਾਪਦੇ ਹਨ। ਉਨੱਤੀਵੀਂ ਆਇਤ। ਉਹਨਾਂ ਦਾ ਗੱਜਣਾ ਸ਼ੇਰਨੀ ਦੇ ਵਾਂਝ ਅਤੇ ਉਹਨਾਂ ਦੇ ਜਵਾਨ ਸ਼ੇਰ ਵਾਂਝ ਗੱਜਦੇ ਹਨ। ਉਹ ਘੂਰਦੇ ਹਨ ਅਤੇ ਸ਼ਿਕਾਰ ਫੜਦੇ ਹਨ, ਫਿਰ ਸੁਖਾਲਾ ਹੀ ਲੈ ਜਾਂਦੇ ਹਨ ਅਤੇ ਛੁਡਾਉਣ ਵਾਲਾ ਕੋਈ ਨਹੀਂ। ਤੀਹਵੀਂ ਆਇਤ। ਉਸ ਦਿਨ ਉਹ ਉਸ ਦੇ ਉੱਤੇ ਸਮੁੰਦਰ ਦੀ ਗਰਜ ਵਾਂਝ ਘੂਰਨਗੇ। ਜੇ ਕੋਈ ਦੇਸ ਵੱਲ ਤੱਕੇ, ਤਾਂ ਵੇਖੋ, ਹਨੇਰੇ ਤੇ ਦੁੱਖ, ਅਤੇ ਚਾਨਣ ਉਹਦੇ ਬੱਦਲਾਂ ਨਾਲ ਹਨੇਰਾ ਹੋ ਜਾਂਦਾ ਹੈ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਸਦੇ ਰਹਿਣ। ਆਮੀਨ। ਸਾਈਂ ਜੈ ਮਸੀਹ ਕੀ।